ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਛੋਟੀਆਂ-ਛੋਟੀਆਂ ਪਰ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਕੰਮ ਆਉਣ ਵਾਲੀਆਂ ਕੀਮਤੀ ਗੱਲਾਂ। ਨੰਬਰ ਇੱਕ, ਨਿੰਬੂ ਦਾ ਅਚਾਰ ਮੋਟੇ ਲੋਕਾਂ ਲਈ ਫਾਇਦੇਮੰਦ ਹੁੰਦਾ ਹੈ। ਇਹ ਸਾਡੀ ਪਾਚਨ ਕਿਰਿਆ ਸਹੀ ਰੱਖਦਾ ਹੈ। ਨੰਬਰ ਦੋ, ਜੇਕਰ ਤੁਸੀਂ ਆਪਣੇ ਦੰਦਾਂ ਨੂੰ ਠੀਕ ਅਤੇ ਮਜ਼ਬੂਤ ਰੱਖਣਾ ਚਾਹੁੰਦੇ ਹੋ ਤਾਂ ਸਵੇਰ ਸ਼ਾਮ ਖਾਣੇ ਤੋਂ ਬਾਅਦ ਕੁਰਲੀ ਜ਼ਰੂਰ ਕਰੋ ਅਤੇ ਦੋ ਵਾਰ ਬਰੱਸ਼ ਵੀ ਜ਼ਰੂਰ ਕਰੋ। ਨੰਬਰ ਤਿੰਨ, ਗਰਮੀਆਂ ਵਿੱਚ ਕੱਦੂ ਦਾ ਸੇਵਨ ਬਹੁਤ ਫਾਇਦੇਮੰਦ ਹੁੰਦਾ ਹੈ। ਇਸ ਨਾਲ ਸਰੀਰ ਨੂੰ ਠੰਡਕ ਮਿਲਦੀ ਹੈ। ਨੰਬਰ ਚਾਰ, ਸਾਨੂੰ ਦਿਨ ਵਿੱਚ ਦੋ ਤੋਂ ਤਿੰਨ ਲੀਟਰ ਪਾਣੀ ਜ਼ਰੂਰ ਪੀਣਾ ਚਾਹੀਦਾ। ਇਸ ਨਾਲ ਸਾਡੀ ਚਮੜੀ ਖੁਸ਼ਕ ਹੋਣ ਤੋਂ ਬਚਦੀ ਹੈ। ਨੰਬਰ ਪੰਜ, ਪੀਰੀਅਡ ਦੇ ਦਿਨਾਂ ਵਿੱਚ ਔਰਤਾਂ ਨੂੰ ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਸਿਰ ਵੀ ਨਹੀਂ ਧੋਣਾ ਚਾਹੀਦਾ। ਨੰਬਰ ਛੇ, ਤੁਸੀਂ ਜਿੰਨਾ ਘੱਟ ਬੋਲਦੇ ਹੋ, ਉਨੀ ਹੀ ਤੁਹਾਡੀ ਗੱਲਾਂ ਦੀ ਮਹੱਤਤਾ ਜ਼ਿਆਦਾ ਹੁੰਦੀ ਹੈ। ਨੰਬਰ ਸੱਤ, ਬਾਸੀ ਰੋਟੀ ਵਿੱਚ ਫਾਈਬਰ ਹੁੰਦਾ ਹੈ। ਰਾਤ ਦੀ ਬਚੀ ਹੋਈ ਰੋਟੀ ਸਵੇਰੇ ਖਾਣ ਨਾਲ ਪੇਟ ਵਿੱਚ ਗੈਸ, ਐਸਿਡਿਟੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਅੱਠ, ਰਸੋਈ ਵਿੱਚ ਕੰਮ ਕਰਦੇ ਸਮੇਂ ਜੇਕਰ ਤੁਹਾਡਾ ਹੱਥ ਜਲ ਜਾਵੇ ਤਾਂ ਉਸ ਉੱਤੇ ਜੈਤੂਨ ਦਾ ਤੇਲ ਲਾਓ, ਆਰਾਮ ਮਿਲੇਗਾ। ਨੰਬਰ ਨੌ, ਸੋਜ ਵਾਲੀ ਜਗ੍ਹਾ 'ਤੇ ਪਾਨ ਦੇ ਪੱਤੇ ਨੂੰ ਰਗੜਨ ਨਾਲ ਸੋਜ ਖਤਮ ਹੁੰਦੀ ਹੈ। ਨੰਬਰ ਦਸ, ਦੁੱਧ ਪੀਣ ਤੋਂ ਪਹਿਲਾਂ ਨਮਕ ਵਾਲਾ ਪਾਣੀ ਪੀਣ ਨਾਲ ਸਾਡੇ ਸਰੀਰ ਵਿੱਚ ਨਵਾਂ ਖੂਨ ਬਣਦਾ ਹੈ। ਨੰਬਰ ਗਿਆਰਾਂ, ਦੇਸੀ ਘਿਓ ਨਾਲ ਰੋਟੀ ਚੋਪੜ ਕੇ ਖਾਣ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਰਹਿੰਦੀਆਂ ਹਨ। ਨੰਬਰ ਬਾਰਾਂ, ਘੜੇ ਦਾ ਪਾਣੀ ਪੀਣ ਨਾਲ ਪੇਟ ਗੈਸ, ਐਸਿਡਿਟੀ ਅਤੇ ਬਦਹਜ਼ਮੀ ਨਹੀਂ ਹੁੰਦੀ। ਨੰਬਰ ਤੇਰਾਂ, ਜ਼ਿਆਦਾ ਚੀ ਚਾਹ ਪੀਣ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੁੰਦੀ ਹੈ ਅਤੇ ਚਮੜੀ ਖਰਾਬ ਹੁੰਦੀ ਹੈ। ਨੰਬਰ ਚੌਦਾਂ, ਅੱਖਾਂ ਵਿੱਚ ਰੋਜ਼ ਸੁਰਮਾ ਪਾਉਣ ਨਾਲ ਨਜ਼ਰ ਤੇਜ਼ ਰਹਿੰਦੀ ਹੈ। ਨੰਬਰ ਪੰਦਰਾਂ, ਰਾਤ ਦੇ ਸਮੇਂ ਚੌਲ ਖਾਣ ਨਾਲ ਵਾਲਾਂ ਦੀ ਚਰਬੀ ਬਹੁਤ ਛੇਤੀ ਵੱਧਦੀ ਹੈ। ਨੰਬਰ ਸੋਲਾਂ, ਫੋੜੇ ਫਿੰਸੀਆਂ ਉੱਤੇ ਇਮਲੀ ਦੀਆਂ ਪੱਤੀਆਂ ਨੂੰ ਪੀਸ ਕੇ ਪੇਸਟ ਬਣਾ ਕੇ ਬੰਨ੍ਹਣ ਨਾਲ ਜਲਦੀ ਠੀਕ ਹੋ ਜਾਂਦੇ ਹਨ। ਨੰਬਰ ਸਤਾਰਾਂ, ਬਦਾਮ ਦਾ ਤੇਲ ਅਤੇ ਆਂਵਲੇ ਦਾ ਰਸ ਬਰਾਬਰ ਮਾਤਰਾ ਵਿੱਚ ਮਿਲਾ ਕੇ ਰਾਤ ਨੂੰ ਸਿਰ 'ਤੇ ਲਾਉਣ ਨਾਲ ਵਾਲ ਕਾਲੇ ਹੋ ਜਾਂਦੇ ਹਨ। ਨੰਬਰ ਅਠਾਰਾਂ, ਰਾਤ ਚਾਹ ਪੀਣ ਤੋਂ ਪਹਿਲਾਂ ਜੇਕਰ ਅਸੀਂ ਇੱਕ ਗਲਾਸ ਪਾਣੀ ਪੀਂਦੇ ਹਾਂ ਤਾਂ ਐਸਿਡਿਟੀ ਨਹੀਂ ਹੁੰਦੀ। ਨੰਬਰ ਉੱਨੀ, ਭੋਜਨ ਖਾਣ ਬਾਅਦ ਮਿਸ਼ਰੀ ਵਿੱਚ ਸੌਂਫ ਪਾ ਕੇ ਚਬਾਉਣ ਨਾਲ ਡਕਾਰ ਅਤੇ ਗੈਸ ਤੋਂ ਰਾਹਤ ਮਿਲਦੀ ਹੈ। ਨੰਬਰ ਵੀਹ, ਰੋਜ਼ਾਨਾ ਇੱਕ ਕੇਲਾ ਖਾਣ ਨਾਲ ਸਾਡੀ ਪਾਚਨ ਕਿਰਿਆ ਸਹੀ ਰਹਿੰਦੀ ਹੈ ਅਤੇ ਐਨਰਜੀ ਮਿਲਦੀ ਹੈ। ਨੰਬਰ ਇੱਕੀ, ਅਮਰੂਦ ਖਾਣ ਨਾਲ ਦਿਮਾਗ ਤੇਜ਼ ਹੁੰਦਾ ਹੈ, ਬਲੱਡ ਸਰਕੂਲੇਸ਼ਨ ਸਹੀ ਰਹਿੰਦਾ ਹੈ। ਨੰਬਰ ਬਾਈ, ਸਵੇਰੇ ਭੁੱਜੇ ਹੋਏ ਛੋਲਿਆਂ ਨਾਲ ਗੁੜ ਖਾਣ ਨਾਲ ਸਰੀਰ ਨੂੰ ਬਹੁਤ ਤਾਕਤ ਮਿਲਦੀ ਹੈ। ਨੰਬਰ ਤੇਈ, ਹਰੀਆਂ ਦਾਲਾਂ ਨੂੰ ਪੰਘਰਾ ਕੇ ਖਾਣ ਨਾਲ ਸਰੀਰ ਨੂੰ ਪ੍ਰੋਟੀਨ ਮਿਲਦਾ ਹੈ। ਨੰਬਰ ਚੌਵੀ, ਪੱਤਾ ਗੋਭੀ ਖਾਣ ਨਾਲ ਸਰੀਰ ਵਿੱਚ ਕੈਲਸ਼ੀਅਮ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਪੱਚੀ, ਜੌਂ ਦੇ ਆਟੇ ਦੀ ਰੋਟੀ ਖਾਣ ਨਾਲ ਵੱਧਦੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਠੀਕ ਹੁੰਦੀ ਹੈ। ਨੰਬਰ ਛੱਬੀ, ਓਟਸ ਦਾ ਆਟਾ ਖਾਣ ਨਾਲ ਸਾਡਾ ਕੋਲੈਸਟਰੋਲ ਲੈਵਲ ਘੱਟ ਹੁੰਦਾ ਹੈ। ਨੰਬਰ ਸਤਾਈ, ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣ ਨਾਲ ਵਜ਼ਨ ਤੇਜ਼ੀ ਨਾਲ ਵੱਧਦਾ ਹੈ। ਨੰਬਰ ਅਠਾਈ, ਤਰਬੂਜ ਵਿੱਚ ਨੱਬੇ ਪ੍ਰਤੀਸ਼ਤ ਪਾਣੀ ਹੁੰਦਾ ਹੈ, ਜੋ ਸਾਡੇ ਸਰੀਰ ਨੂੰ ਠੰਡਕ ਦਿੰਦਾ ਹੈ ਅਤੇ ਸਾਡੀ ਚਮੜੀ ਨੂੰ ਹਾਈਡਰੇਟ ਰੱਖਦਾ ਹੈ ਅਤੇ ਪਾਚਨ ਕਿਰਿਆ ਵੀ ਸਹੀ ਰੱਖਦਾ ਹੈ। ਨੰਬਰ ਉਨੱਤੀ, ਰੋਟੀ ਖਾਣ ਤੋਂ ਬਾਅਦ ਲੱਸੀ ਵਿੱਚ ਭੁੰਨਿਆ ਹੋਇਆ ਜੀਰਾ, ਕਾਲਾ ਨਮਕ ਅਤੇ ਅਜਵਾਇਣ ਮਿਲਾ ਕੇ ਪੀਣ ਨਾਲ ਬਦਹਜ਼ਮੀ ਅਤੇ ਐਸਿਡਿਟੀ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ ਤੀਹ, ਨਾਸ਼ਪਾਤੀ ਖਾਣ ਨਾਲ ਚਿਹਰੇ ਉੱਤੇ ਚਮਕ ਆਉਂਦੀ ਹੈ ਅਤੇ ਸਰੀਰ ਵਿੱਚ ਐਨਰਜੀ ਆਉਂਦੀ ਹੈ। ਨੰਬਰ ਇਕੱਤੀ, ਮੱਕੀ ਵਿੱਚ ਥੋੜ੍ਹਾ ਜਿਹਾ ਬੇਸਣ ਮਿਲਾ ਕੇ ਰੋਟੀ ਬਣਾਉਣੀ ਚਾਹੀਦੀ ਹੈ। ਇਸ ਨਾਲ ਸ਼ੂਗਰ, ਮੋਟਾਪਾ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਬੱਤੀ, ਸਾਨੂੰ ਹਮੇਸ਼ਾ ਤਾਂਬੇ ਦੇ ਬਰਤਨ ਵਿੱਚ ਭੋਜਨ ਖਾਣਾ ਚਾਹੀਦਾ ਹੈ। ਇਸ ਨਾਲ ਸਾਡੇ ਸਰੀਰ ਵਿੱਚ ਘਾਟਾਂ ਦੀ ਪੂਰਤੀ ਹੁੰਦੀ ਹੈ। ਨੰਬਰ ਤੇਤੀ, ਦਾਲ ਨੂੰ ਛੇਤੀ ਪਕਾਉਣ ਲਈ ਇਸ ਵਿੱਚ ਥੋੜ੍ਹੀ ਜਿਹੀ ਹਲਦੀ ਅਤੇ ਇੱਕ ਚਮਚ ਤੇਲ ਪਾ ਦਿਓ। ਨੰਬਰ ਚੌਂਤੀ, ਚਟਨੀ ਵਿੱਚ ਥੋੜ੍ਹਾ ਜਿਹਾ ਕਾਲਾ ਨਮਕ ਮਿਲਾਉਣ ਨਾਲ ਇਹ ਤਿੰਨ ਚਾਰ ਦਿਨਾਂ ਤੱਕ ਖਰਾਬ ਨਹੀਂ ਹੁੰਦੀ। ਨੰਬਰ ਪੈਂਤੀ, ਸੁੱਕੇ ਨਾਰੀਅਲ ਨੂੰ ਤੋੜਨ ਲਈ ਉਸ ਨੂੰ ਦਸ ਮਿੰਟ ਫਰਿੱਜ ਵਿੱਚ ਰੱਖ ਦਿਓ ਅਤੇ ਬਾਅਦ ਵਿੱਚ ਗਰਮ ਪਾਣੀ ਵਿੱਚ ਪਾ ਦਿਓ, ਉਹ ਜਲਦੀ ਟੁੱਟ ਜਾਵੇਗਾ। ਨੰਬਰ ਛੱਤੀ, ਵਿੰਗੇ ਟੇਢੇ ਦੰਦਾਂ ਉੱਤੇ ਪੁਦੀਨੇ ਦਾ ਰਸ ਰਗੜਨ ਨਾਲ ਉਹ ਸਿੱਧੇ ਹੋ ਜਾਂਦੇ ਹਨ। ਨੰਬਰ ਸੈਂਤੀ, ਕੱਚੇ ਦੁੱਧ ਵਿੱਚ ਥੋੜ੍ਹੀ ਜਿਹੀ ਚੀਨੀ ਮਿਲਾ ਕੇ ਚਿਹਰੇ 'ਤੇ ਸਕਰੱਬ ਕਰਨ ਨਾਲ ਡੈੱਡ ਸਕਿਨ ਨਿਕਲ ਜਾਂਦੀ ਹੈ। ਨੰਬਰ ਅਠੱਤੀ, ਤੁਹਾਡੇ ਪੈਰਾਂ 'ਤੇ ਤੁਹਾਡੇ ਚਿਹਰੇ ਉੱਤੇ ਸੋਜ ਆਉਣਾ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਹੈ। ਨੰਬਰ ਉਨਤਾਲੀ, ਸਵੇਰ ਦਾ ਖਾਣਾ ਖਾਣ ਤੋਂ ਬਾਅਦ ਇੱਕ ਅੰਜੀਰ ਨੂੰ ਚਬਾ ਕੇ ਖਾਓ, ਇਸ ਨਾਲ ਤੁਹਾਡੀ ਲਕੋਰੀਆ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਚਾਲੀ, ਗਾਜਰ ਦਾ ਹਲਵਾ ਖਾਣ ਨਾਲ ਗੁਰਦੇ ਦੀ ਪੱਥਰੀ ਟੁੱਟ ਕੇ ਨਿਕਲ ਜਾਂਦੀ ਹੈ। ਨੰਬਰ ਇਕਤਾਲੀ, ਜਿਹੜੇ ਲੋਕ ਰੋਜ਼ਾਨਾ ਆਪਣੇ ਵਾਲਾਂ ਵਿੱਚ ਕੰਘੀ ਨਹੀਂ ਕਰਦੇ, ਉਹਨਾਂ ਦੇ ਵਾਲ ਝੜ ਜਾਂਦੇ ਹਨ ਅਤੇ ਉਹਨਾਂ ਵਿੱਚ ਗੰਦਗੀ ਫਸੀ ਰਹਿੰਦੀ ਹੈ। ਨੰਬਰ ਬਿਆਲੀ, ਅੰਬ ਵਿੱਚ ਐਂਟੀਆਕਸੀਡੈਂਟ ਹੁੰਦੇ ਹਨ। ਇਹ ਪਾਚਨ ਕਿਰਿਆ ਵਿੱਚ ਮਦਦ ਕਰਦੇ ਹਨ ਅਤੇ ਕਬਜ਼ ਦੀ ਸਮੱਸਿਆ ਨੂੰ ਦੂਰ ਰੱਖਦੇ ਹਨ। ਨੰਬਰ ਤਰਤਾਲੀ, ਰੋਜ਼ਾਨਾ ਇੱਕ ਇਲਾਇਚੀ ਖਾਣ ਨਾਲ ਸਾਹ ਦੀ ਸਮੱਸਿਆ, ਅਸਥਮਾ ਅਤੇ ਖਾਂਸੀ ਤੋਂ ਆਰਾਮ ਮਿਲਦਾ ਹੈ। ਨੰਬਰ ਚੁਤਾਲੀ, ਪੁਦੀਨੇ ਦੀ ਚਾਹ ਵਿੱਚ ਮੈਂਥਾਲ ਹੁੰਦਾ ਹੈ। ਇਹ ਮਾਸਪੇਸ਼ੀਆਂ ਨੂੰ ਆਰਾਮ ਦਿੰਦਾ ਹੈ ਅਤੇ ਸਿਰ ਦਰਦ ਦੀ ਸਮੱਸਿਆ ਨੂੰ ਠੀਕ ਕਰਦਾ ਹੈ। ਨੰਬਰ ਪੰਤਾਲੀ, ਖਾਲੀ ਪੇਟ ਗੰਨੇ ਦਾ ਰਸ ਇਸਤੇਮਾਲ ਕਰਨ ਨਾਲ ਹਾਜ਼ਮਾ ਠੀਕ ਰਹਿੰਦਾ ਹੈ ਅਤੇ ਸਰੀਰ ਵਿੱਚ ਖੂਨ ਬਣਨ ਲੱਗ ਜਾਂਦਾ ਹੈ। ਨੰਬਰ ਛਿਆਲੀ, ਦੁੱਧ ਵਿੱਚ ਆਟਾ ਮਿਲਾ ਕੇ ਚਿਹਰੇ 'ਤੇ ਲਗਾਉਣ ਨਾਲ ਰੰਗ ਗੋਰਾ ਹੁੰਦਾ ਹੈ। ਨੰਬਰ ਸੰਤਾਲੀ, ਗੁਣਗੁਣੇ ਪਾਣੀ ਵਿੱਚ ਸੌਂਫ ਪਾ ਕੇ ਪੀਣ ਨਾਲ ਬੁਢਾਪਾ ਨਹੀਂ ਆਉਂਦਾ। ਨੰਬਰ ਅਠਤਾਲੀ, ਗਰੀਨ ਟੀ ਦਾ ਇਸਤੇਮਾਲ ਕਰਨ ਨਾਲ ਸਾਡਾ ਸਟਰੈਸ ਲੈਵਲ ਘੱਟਦਾ ਹੈ, ਅਸੀਂ ਤਣਾਅ ਮੁਕਤ ਰਹਿੰਦੇ ਹਾਂ। ਨੰਬਰ ਉਣੰਜਾ, ਨਹਾਉਣ ਤੋਂ ਪਹਿਲਾਂ ਧੁੰਨੀ ਵਿੱਚ ਤੇਲ ਲਗਾਉਣ ਨਾਲ ਚਮੜੀ ਮੁਲਾਇਮ ਹੁੰਦੀ ਹੈ। ਨੰਬਰ ਪੰਜਾਹ, ਮੇਥੀ ਦੇ ਪਾਣੀ ਵਿੱਚ ਪਿਆਜ਼ ਦਾ ਰਸ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਇਕਵੰਜਾ, ਬਾਥੂ ਨੂੰ ਉਬਾਲ ਕੇ ਪੀਣ ਨਾਲ ਚਮੜੀ ਦੇ ਰੋਗ ਦਾਦ, ਖਾਜ, ਖੁਜਲੀ ਠੀਕ ਹੋ ਜਾਂਦੇ ਹਨ। ਨੰਬਰ ਬਵੰਜਾ, ਖਾਲੀ ਪੇਟ ਅਮਰੂਦ ਦੇ ਪੱਤੇ ਚਬਾਉਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਤਰਵੰਜਾ, ਇੱਕ ਗਲਾਸ ਪਾਣੀ ਵਿੱਚ ਜੀਰੇ ਨੂੰ ਉਬਾਲ ਕੇ ਠੰਡਾ ਹੋਣ ਬਾਅਦ ਇਸ ਨੂੰ ਪੀ ਲਓ, ਇਸ ਨਾਲ ਗੈਸ ਦੀ ਸਮੱਸਿਆ ਖਤਮ ਹੁੰਦੀ ਹੈ। ਨੰਬਰ ਚੁਰੰਜਾ, ਕੱਚੇ ਦੁੱਧ ਵਿੱਚ ਕੇਸਰ ਮਿਲਾ ਕੇ ਚਿਹਰੇ 'ਤੇ ਲਾਉਣ ਨਾਲ ਰੰਗ ਨਿੱਖਰ ਆਉਂਦਾ ਹੈ। ਨੰਬਰ ਪਚਵੰਜਾ, ਕੋਸੇ ਦੁੱਧ ਵਿੱਚ ਪਾਣੀ ਸ਼ਹਿਦ ਮਿਲਾ ਕੇ ਪੀਣ ਨਾਲ ਗਲੇ ਵਿੱਚ ਹੋਣ ਵਾਲੀ ਖਾਰਸ਼ ਤੋਂ ਆਰਾਮ ਮਿਲਦਾ ਹੈ। ਨੰਬਰ ਛਪੰਜਾ, ਚੁਕੰਦਰ ਦਾ ਜੂਸ ਜਾਂ ਸਲਾਦ ਖਾਣ ਨਾਲ ਲੀਵਰ ਦੀ ਸਫਾਈ ਹੁੰਦੀ ਹੈ। ਨੰਬਰ ਸਤਵੰਜਾ, ਸੇਬ ਦਾ ਮੁਰੱਬਾ ਲਗਾਤਾਰ ਮਹੀਨਾ ਖਾਣ ਨਾਲ ਦਿਲ ਨੂੰ ਤਾਕਤ ਮਿਲਦੀ ਹੈ। ਨੰਬਰ ਅਠਵੰਜਾ, ਇਮਲੀ ਵਿੱਚ ਕਾਫੀ ਮਾਤਰਾ ਵਿੱਚ ਆਇਰਨ ਪਾਇਆ ਜਾਂਦਾ ਹੈ। ਇਸ ਦੇ ਸੇਵਨ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ ਉਣਾਹਠ, ਬਰੋਕਲੀ ਅਤੇ ਪੱਤਾ ਗੋਭੀ ਨੂੰ ਕਦੇ ਵੀ ਕੱਚਾ ਨਹੀਂ ਖਾਣਾ ਚਾਹੀਦਾ। ਨੰਬਰ ਸੱਠ, ਆਲੂਆਂ ਨੂੰ ਉਬਾਲਦੇ ਸਮੇਂ ਉਹਨਾਂ ਵਿੱਚ ਇੱਕ ਚੁਟਕੀ ਨਮਕ ਮਿਲਾ ਦਿਓ ਅਤੇ ਬਰਤਨ ਨੂੰ ਉੱਪਰੋਂ ਢੱਕ ਦਿਓ, ਉਹ ਜਲਦੀ ਉਬਲ ਜਾਣਗੇ। ਨੰਬਰ ਇਕਾਹਠ, ਆਲੂ ਦੇ ਪਰੌਂਠਿਆਂ ਨੂੰ ਜ਼ਿਆਦਾ ਸਵਾਦ ਬਣਾਉਣ ਲਈ ਉਹਨਾਂ ਵਿੱਚ ਘਿਓ ਅਤੇ ਤੇਲ ਦੀ ਥਾਂ ਮੱਖਣ ਵਿੱਚ ਬਣਾਓ। ਨੰਬਰ ਬਾਹਠ, ਭਿੰਡੀ ਨੂੰ ਸਾਫ਼ ਕਰਨ ਲਈ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ ਨਮਕ ਪਾ ਕੇ ਉਸ ਨੂੰ ਦਸ ਮਿੰਟ ਲਈ ਰੱਖ ਦਿਓ, ਫਿਰ ਉਸ ਨੂੰ ਸਾਫ਼ ਪਾਣੀ ਨਾਲ ਧੋ ਲਵੋ। ਨੰਬਰ ਤਰੇਹਠ, ਸ਼ੂਗਰ ਦੇ ਮਰੀਜ਼ਾਂ ਲਈ ਕਰੇਲੇ ਦਾ ਜੂਸ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ ਚੌਂਹਠ, ਸੰਤਰੇ ਦੀ ਖੁਸ਼ਬੂ ਸੁੰਘਣ ਨਾਲ ਟੈਨਸ਼ਨ ਤੇ ਤਣਾਅ ਦੂਰ ਹੁੰਦਾ ਹੈ। ਨੰਬਰ ਪੈਂਹਠ, ਹਰੀ ਮੂੰਗ ਦਾਲ ਨੂੰ ਪੰਘਰਾ ਕੇ ਖਾਣ ਨਾਲ ਸਾਡਾ ਵਜ਼ਨ ਘੱਟ ਹੁੰਦਾ ਹੈ। ਇਸ ਵਿੱਚ ਕਾਫੀ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ ਛਿਆਹਠ, ਜੇਕਰ ਤੁਹਾਨੂੰ ਸਿਰ ਦਰਦ ਹੋ ਰਿਹਾ ਹੈ ਤਾਂ ਤੁਸੀਂ ਇੱਕ ਤਰਬੂਜ ਕੱਟ ਕੇ ਖਾ ਲਓ, ਇਸ ਨਾਲ ਤੁਹਾਡੇ ਸਿਰ ਦਰਦ ਨੂੰ ਰਾਹਤ ਮਿਲੇਗੀ। ਨੰਬਰ ਸਤਾਹਠ, ਗਰਭ ਅਵਸਥਾ ਵਿੱਚ ਮਖਾਣੇ ਅਤੇ ਬਦਾਮ ਖਾਣ ਨਾਲ ਤੇਜ਼ ਦਿਮਾਗ ਵਾਲਾ ਬੱਚਾ ਪੈਦਾ ਹੁੰਦਾ ਹੈ। ਨੰਬਰ ਅਠਾਹਠ, ਰੋਜ਼ਾਨਾ ਖਾਲੀ ਪੇਟ ਲੌਕੀ ਦਾ ਜੂਸ ਪੀਣ ਨਾਲ ਥਾਇਰਾਇਡ ਦੀ ਬਿਮਾਰੀ ਤੋਂ ਛੁਟਕਾਰਾ ਮਿਲਦਾ ਹੈ। ਉਣਹੱਤਰ, ਗਰਭ ਅਵਸਥਾ ਵਿੱਚ ਨਾਰੀਅਲ ਪਾਣੀ ਪੀਣ ਨਾਲ ਬੱਚੇ ਦਾ ਰੰਗ ਗੋਰਾ ਹੁੰਦਾ ਹੈ। ਨੰਬਰ ਸੱਤਰ, ਕੱਕੜੀ ਦਾ ਰਸ ਅੱਖਾਂ ਦੇ ਥੱਲੇ ਲਾਉਣ ਨਾਲ ਹੌਲੀ-ਹੌਲੀ ਡਾਰਕ ਸਰਕਲ ਘੱਟ ਹੋਣ ਲੱਗ ਜਾਂਦੇ ਹਨ। ਹਾਂਜੀ, ਆਪਣੀ ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਸਮੱਸਿਆ ਹੈ, ਤੁਸੀਂ ਆਪਣੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਸ ਕਰਨਾ ਨਾ ਭੁੱਲਿਓ। ਧੰਨਵਾਦ ਜੀ।